ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਆਮ ਆਦਮੀ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਰਕਸ਼ਨ ਚੋਰ ਹਾਏ ਹਾਏ। ਹਾਏ ਹਾਏ ਹਾਏ। ਆਰਕਸ਼ਨ ਚੋਰ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹਾਏ ਹਾਏ। ਹਾਏ ਹਾਏ ਹਾਏ। ਇਹਦਾ ਕਰੋ ਸਿਆਪਾ ਹਾਏ ਹਾਏ। ਹਾਏ ਹਾਏ ਹਾਏ। ਇਹ ਗੰਦੇ ਅਨਸਰ ਹਾਏ ਹਾਏ। ਇਹ ਪੰਜਾਬ ਸਰਕਾਰ ਹਾਏ ਹਾਏ। ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇਹ ਗੰਦਾ ਅਨਸਰ ਹਾਏ ਹਾਏ। ਇਹਦਾ ਕਰੋ ਸਿਆਪਾ ਹਾਏ ਹਾਏ। ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ।
ਜੈ ਭੀਮ।
ਜੈ ਸੰਵਿਧਾਨ।
ਜੈ ਭੀਮ।
ਜੈ ਸੰਵਿਧਾਨ।
ਜੈ ਭੀਮ।
ਜੈ ਸੰਵਿਧਾਨ।
ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਤੇਰੀ ਨੇਕ ਕਮਾਈ।
ਜਿੰਨੇ ਸੁੱਤੀ ਕੌਮ ਜਗਾਈ।
ਬਾਬਾ ਤੇਰੀ ਨੇਕ ਕਮਾਈ।
ਜਿੰਨੇ ਸੁੱਤੀ ਕੌਮ ਜਗਾਈ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਹਾਏ ਹਾਏ। ਹਾਏ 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 ਹਾਏ। ਆਮ ਆਦਮੀ ਪਾਰਟੀ ਹਾਏ ਹਾਏ। ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹਦਾ ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਇਹਦਾ ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰ, ਆਪਣਾ ਨਾਮ ਦੱਸ ਕੇ ਆਪਣੀ ਸੰਸਥਾ ਦਾ ਨਾਮ, ਕੀ ਲੋੜ ਪੈ ਗਈ ਅੱਜ ਤੁਸੀਂ ਭੁੱਖ ਹੜਤਾਲ ਤੁਹਾਡੇ ਕੋਲ ਬੈਠਾ ਜੀ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਹੈ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ ਔਰ ਮੇਰੇ ਨਾਲ ਬੈਠੇ ਚੰਨਪ੍ਰੀਤ ਸਿੰਘ ਜੀ ਤੇ ਸੁਨੀਤਾ ਕੌਰ ਜੀ, ਮਨੀਸ਼ ਕੁਮਾਰ ਜੀ, ਰਾਹੁਲ ਮਲਿਕ ਜੀ, ਜਗਦੀਸ਼ ਕੁਮਾਰ ਜੱਗੂ ਜੀ ਔਰ ਸਾਡੀ ਸਾਰੀ ਆਟੋ ਯੂਨੀਅਨ ਜਿਹੜੀ ਟੀਮ ਇੱਥੇ ਪਹੁੰਚੀ ਆ। ਇਹ ਜਿਹੜਾ ਅੱਜ ਦੂਸਰਾ ਦਿਨ ਹੋ ਗਿਆ ਸਾਡਾ ਭੁੱਖ ਹੜਤਾਲ ਦਾ, ਜਿਹੜਾ ਜਗਦੀਸ਼ ਕੁਮਾਰ ਜੱਗੂ ਜੀ ਨੇ ਰੱਖਿਆ ਵਾ, ਇਸ ਕਰਕੇ ਰੱਖਿਆ ਕਿ ਆਰਕਸ਼ਨ ਚੋਰ ਜਿਹੜੇ ਜਾਅਲੀ ਸਰਟੀਫਿਕੇਟ ਬਣਾ ਕੇ ਇਲੈਕਸ਼ਨ ਲੜਦੇ ਪਏ ਨੇ ਔਰ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਦਾ ਜਿਹੜਾ ਮੰਦਿਰ ਹੈ ਮਹੀਨਾ ਇੱਕ ਪਹਿਲਾਂ ਤੋੜਿਆ ਗਿਆ, ਉਹਦੀ ਇਹ ਲੜਾਈ ਲੜਨ ਵਾਸਤੇ ਆਪਾਂ ਇੱਥੇ ਬੈਠੇ ਆ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਜਲਦ ਤੋਂ ਜਲਦ ਦੋਸ਼ੀਆਂ ਤੇ ਪਰਚਾ ਦਰਜ ਕਰਨ ਔਰ ਭਗਵਾਨ ਵਾਲਮੀਕੀ ਮਹਾਰਾਜ ਦੇ ਜਿਹੜਾ ਮੰਦਿਰ ਆ ਉਹਦੀ ਉਸਾਰੀ ਕਰਾਈ ਜਾਵੇ।
ਕੋਈ ਉੱਚ ਅਧਿਕਾਰੀ ਤੁਹਾਨੂੰ ਇੱਥੇ ਮਿਲਿਆ ਹੁਣ ਇਸ ਟਾਈਮ ਆ ਕੇ ਕੱਲ੍ਹ ਦਾ ਜੋ?
ਦੇਖੋ ਜੀ, ਹਮੇਸ਼ਾ ਹੀ ਆਸ਼ਵਾਸਨ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਐਸਪੀ ਹਰਪਾਲ ਜੀ ਦੇ ਜਾਂਦੇ ਆ ਔਰ ਅਸੀਂ ਹਮੇਸ਼ਾ ਹੀ ਪ੍ਰਸ਼ਾਸਨ ਦਾ ਕਹਿਣਾ ਮੰਨਿਆ ਵਾ।
ਅਸੀਂ ਇਸ ਕਰਕੇ ਮੰਨਦੇ ਹਾਂ ਕਿ ਚਲੋ ਪ੍ਰਸ਼ਾਸਨ ਸਾਡਾ ਕੰਮ ਕਰਦਾ ਵਾ, ਮਗਰ ਇਸ ਵਾਰ ਹੱਦ ਹੋ ਗਈ ਆ। ਮਗਰ ਇਹਨਾਂ ਨੇ ਅਸੀਂ ਮਜਬੂਰਨ ਸਾਨੂੰ ਬਹਿਣਾ ਪੈ ਗਿਆ, ਕਿਉਂ ਇਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਲਿੱਤਾ ਸੀ ਸਾਡੇ ਕੋਲ, ਅੱਜ ਪੂਰਾ ਮਹੀਨਾ ਹੋ ਗਿਆ ਵਾ।
ਕੀ ਦੇਰ ਤੁਹਾਡੇ ਵੱਲੋਂ ਭੁੱਖ ਹੜਤਾਲ ਤੇ ਬੈਠੇ?
ਦੇਖੋ ਜੀ, ਹੁਣ ਇਹ ਤੇ ਅਣਮਿੱਥੇ ਸਮੇਂ ਵਾਸਤੇ ਬੈਠੇ ਆ, ਜਿੰਨਾ ਚਿਰ ਸਾਡੀ ਸੁਣਵਾਈ ਨਹੀਂ ਹੁੰਦੀ। ਤੇ ਮੈਂ ਇਹ ਵੀ ਬੇਨਤੀ ਇਹ ਆਪਣੇ ਜਿੰਨਾ ਵੀ ਗਰੀਬ ਤਬਕਾ ਸਾਡਾ ਐਸਸੀ ਪਰਿਵਾਰ ਆ, ਉਹਨਾਂ ਨੂੰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਵੋਟ ਨਾ ਪਾਇਓ। ਇਹ ਬਾਬਾ ਸਾਹਿਬ ਅੰਬੇਡਕਰ ਦੀਆਂ ਫੋਟੋਆਂ ਲਾ ਲਈਆਂ ਇਹਨਾਂ ਨੇ ਤੇ ਬਾਬਾ ਸਾਹਿਬ ਅੰਬੇਡਕਰ ਦੇ ਪੂਰਨੇ ਤੇ ਨਹੀਂ ਚੱਲਦੇ ਪਏ, ਠੀਕ ਹੈ ਜੀ। ਆਮ ਆਦਮੀ ਪਾਰਟੀ ਨੂੰ ਵੋਟ ਨਾ ਪਾਇਓ। ਭਗਵੰਤ ਮਾਨ ਦਾ ਸਭ ਨਾਲੋਂ ਜ਼ਿਆਦਾ ਵੱਡਾ ਜਿਹੜਾ ਵਿਰੋਧ ਸਾਡਾ ਐਸਸੀ ਭਾਈਚਾਰਾ ਕਰੇ, ਕਿਉਂ ਅੱਜ 3 ਸਾਲਾਂ ਦੇ ਵਿੱਚ ਇਹਨੇ ਅੱਜ ਤੱਕ ਕੁਝ ਨਹੀਂ ਸਵਾਰਿਆ ਸਾਡੇ ਦਲਿਤ ਭਾਈਚਾਰੇ ਦਾ। ਜੇ ਕੋਈ ਸਵਾਰਿਆ ਵਾ ਤੇ ਕੋਈ ਵਾਈਟ ਪੇਪਰ ਦੇ ਉੱਤੇ ਲਿਖ ਕੇ ਦੱਸ ਦੇਵੇ ਕਿ ਮੈਂ ਆਹ ਸਵਾਰਿਆ ਵਾ। ਜਿਹੜੇ ਲੋਕ ਅੱਜ ਕੌਂਸਲਰ ਦੇ ਇਲੈਕਸ਼ਨ ਹੋ ਰਹੇ ਆ, ਮੈਂ ਸਾਰੇ ਹੀ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਜਾਵੇ, ਮਾਨ ਪਾਰਟੀ ਦਾ ਵਿਰੋਧ ਕੀਤਾ ਜਾਵੇ, ਇਹਨੂੰ ਕੋਈ ਵੋਟ ਨਾ ਪਾਇਓ ਕਿ ਦਲਿਤਾਂ ਦੇ ਜਿਹੜੇ ਵਿਰੁੱਧ 'ਚ ਰਹਿੰਦੀ ਆ ਔਰ 3 ਸਾਲਾਂ ਤੋਂ ਦਲਿਤਾਂ ਦੇ ਵਿਰੁੱਧ 'ਚ ਹੀ ਚੱਲਦੀ ਪਈ ਆ। ਔਰ ਉਹਨਾਂ ਬੰਦਿਆਂ ਤੇ ਵੀ ਮੈਂ ਜਿਹੜੇ ਇਲੈਕਸ਼ਨ ਲੜਦੇ ਪਏ ਆ ਕੌਂਸਲਰਾਂ ਦੇ, ਉਹਨਾਂ ਦੇ ਵੀ ਸਰਟੀਫਿਕੇਟ ਚੈੱਕ ਕੀਤੇ ਜਾਣਗੇ ਐਸਸੀ ਭਾਈਚਾਰੇ ਵਾਲੇ, ਕਿ ਵੇਖਾਂਗੇ ਕਿ ਕਿਹੜੇ ਕਿਹੜੇ 2 ਨੰਬਰ ਦੇ ਐਸਸੀ ਸਰਟੀਫਿਕੇਟ ਬਣਾ ਕੇ ਇਲੈਕਸ਼ਨ ਲੜਦੇ ਪਏ ਆ, ਉਹਨਾਂ ਤੇ ਵੀ ਇਲੈਕਸ਼ਨਾਂ ਤੋਂ ਬਾਅਦ ਤੁਰੰਤ ਕਾਰਵਾਈ ਕੀਤੀ ਜਾਏਗੀ ਜੀ। ਜੈ ਵਾਲਮੀਕੀ।
ਭਾਜੀ, ਆਪਣਾ ਨਾਮ ਦੱਸ ਕੇ, ਆਪਣੀ ਸੰਸਥਾ ਦਾ ਨਾਮ, ਕੀ ਲੋੜ ਪੈ ਗਈ ਤੇ ਭੁੱਖ ਹੜਤਾਲ ਤੇ ਬੈਠੇ?
ਜੈ ਵਾਲਮੀਕੀ, ਜੈ ਭੀਮ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼। ਜਿੱਦਾਂ ਕਿ ਤੁਹਾਨੂੰ ਪਤਾ ਵਾ ਕਿ ਪਿਛਲੇ ਦਿਨੀ ਇੱਕ ਵਾਲਮੀਕੀ ਮੰਦਿਰ ਦਾ ਮੁੱਦਾ ਉੱਠਿਆ ਸੀ। ਇੱਕ ਮਹੀਨਾ ਹੋ ਗਿਆ, 16 ਤਰੀਕ ਨਵੰਬਰ ਦੇ ਵਿੱਚ ਮੰਦਿਰ ਢਾਇਆ ਗਿਆ ਸੀ ਕਾਰਪੋਰੇਸ਼ਨ ਵੱਲੋਂ, ਉਹ ਵੀ ਬਿਨਾਂ ਨੋਟਿਸ ਤੋਂ। ਉਸ ਮੁੱਦੇ ਨੂੰ ਲੈ ਕੇ ਇੱਕ ਮਹੀਨਾ ਹੋ ਗਿਆ, ਪ੍ਰਸ਼ਾਸਨ ਨੇ ਵਿਸ਼ਵਾਸ ਹੀ ਦਿੱਤਾ ਸਾਨੂੰ ਕਿ ਅੱਜ ਮਸਲਾ ਹੱਲ ਕਰਾਂਗੇ, ਕੱਲ੍ਹ ਮਸਲਾ ਹੱਲ ਕਰਾਂਗੇ, ਪਰ ਵਿਸ਼ਵਾਸ ਤੋੜਿਆ ਗਿਆ ਸਾਡਾ ਤੇ ਮਜਬੂਰਨ ਸਾਨੂੰ ਭੁੱਖ ਹੜਤਾਲ ਦੇ ਵਿੱਚ ਬਹਿਣਾ ਪਿਆ। ਤੇ ਇੱਕ 7 ਨੰਬਰ ਵਾਰਡ ਤੋਂ ਐਸਸੀ ਸੀਟ ਤੇ ਜਨਰਲ ਭੈਣ ਸਾਡੀ ਜਿਹੜੀ ਐਸਸੀ ਜਾਅਲੀ ਸਰਟੀਫਿਕੇਟ ਬਣਾ ਕੇ ਲੜ ਰਹੀ ਆ, ਉਹਦੇ ਉੱਤੇ ਵੀ ਬਣਦੀ ਕਾਨੂੰਨੀ ਕਾਰਵਾਈ ਕਰਨ ਵਾਸਤੇ ਅੱਜ ਮਜਬੂਰਨ ਸਾਨੂੰ ਭੁੱਖ ਹੜਤਾਲ ਤੇ ਬਹਿਣਾ ਪਿਆ। ਸਾਨੂੰ ਪ੍ਰਸ਼ਾਸਨ ਤੇ ਹਮੇਸ਼ਾ ਹੀ ਵਿਸ਼ਵਾਸ ਹੁੰਦਾ ਵਾ ਕਿ ਪ੍ਰਸ਼ਾਸਨ ਸਾਡਾ ਕੰਮ ਕਰੂਗਾ, ਪਰ ਪ੍ਰਸ਼ਾਸਨ ਹਮੇਸ਼ਾ ਮਿੱਠੀ ਗੋਲੀ ਦੇ ਕੇ ਉਹ ਸਾਨੂੰ ਸ਼ਾਂਤ ਕਰਾ ਦਿੰਦਾ ਵਾ।
ਕੀ ਸਮੇਂ ਤੁਹਾਡੇ ਸਮਾਜ ਦੇ ਨਾਲ ਹੀ ਇਸ ਤਰ੍ਹਾਂ ਕਿਉਂ ਵਰਤਾਓ ਕੀਤਾ ਜਾਂਦਾ?
ਇਹ ਹਰ ਵਾਰੀ ਪ੍ਰਸ਼ਾਸਨ ਧੱਕਾ ਕਰਦਾ ਵਾ ਵਾਲਮੀਕੀ ਸਮਾਜ ਨਾਲ, ਦਲਿਤ ਭਾਈਚਾਰੇ ਨਾਲ, ਕਿਉਂਕਿ ਅਸੀਂ ਹਮੇਸ਼ਾ ਪ੍ਰਸ਼ਾਸਨ ਦਾ ਸਾਥ ਦਿੱਤਾ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਮੂਵਮੈਂਟ ਹੋਵੇ, ਪ੍ਰਸ਼ਾਸਨ ਦੇ ਨਾਲ ਚੱਲਦੇ ਆ। ਪਰ ਇਸ ਵਾਰ ਇੱਕ ਮਹੀਨੇ ਤੋਂ ਵੀ ਉੱਤੇ ਟਾਈਮ ਹੋ ਗਿਆ ਸੀ, ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਕਿੰਨੀ ਦੇਰ ਤੱਕ ਤੁਹਾਡੇ ਵੱਲੋਂ ਭੁੱਖ ਹੜਤਾਲ ਤੇ ਬੈਠਾ ਜਾਏਗਾ?
ਇਹ ਅਣਮਿੱਥੇ ਸਮੇਂ ਤੱਕ ਭੁੱਖ ਹੜਤਾਲ ਆ। ਜਗਦੀਸ਼ ਕੁਮਾਰ ਜੱਗੂ ਜੀ, ਸੁਮਿਤ ਕਾਲੀ ਜੀ, ਹੋਰ ਵੀ ਕਈ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਵਾ ਤੇ doctor Bhim Rao Ambedkar battery e rickshaw union ਜਿਹੜੀ ਇੱਥੇ ਪਹੁੰਚੀ ਆ ਸਮਰਥਨ ਲਈ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ। ਰਾਣਾ ਜੀ, ਲਾਲੀ ਜੀ, ਜਿੰਨੇ ਵੀ ਸਾਥੀ ਇੱਥੇ ਪਹੁੰਚੇ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਪੂਰੀ ਟੀਮ ਦਾ ਧੰਨਵਾਦ ਕਰਦੇ ਆ। ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਕੱਲ੍ਹ ਨੂੰ ਜੇ ਚੱਕਾ ਜਾਮ ਕਰਨ ਦੀ ਵੀ ਜ਼ਰੂਰਤ ਪਈ ਤੇ ਆਪਾਂ ਤੁਹਾਡੇ ਨਾਲ ਸਮਰਥਨ ਤੇ ਆ। ਜੈ ਵਾਲਮੀਕੀ, ਜੈ ਭੀਮ ਜੀ।
ਇਹ ਤੁਹਾਨੂੰ ਭੁੱਖ ਹੜਤਾਲ ਤੇ ਤੁਹਾਡੇ
ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਇਹ ਜਿਹੜਾ ਭੁੱਖ ਹੜਤਾਲ ਰੱਖੀ ਗਈ ਆ, ਇੱਕ ਸਾਡੀ ਭੈਣ 7 ਨੰਬਰ ਵਾਰਡ ਤੋਂ ਫੈਜ਼ਪੁਰੇ ਤੋਂ, ਇਹ ਉਹ ਐਸਸੀ ਦੇ ਸੀਟ ਲੜਦੀ ਪਈ ਆ, ਜਦ ਕਿ ਉਹ ਬੈਕਵਰਡ ਕਲਾਸ ਦੀ ਹੈਗੀ ਆ। ਉਹ ਐਸਸੀ ਨਾਲ ਉਹਨੇ ਵਿਆਹ ਕੀਤਾ, ਉਹ ਐਸਸੀ ਨਹੀਂ ਬਣ ਜਾਂਦੀ, ਮਗਰ ਲੇਕਿਨ ਉਹਨੇ ਬੈਕਵਰਡ ਹੀ ਰਹਿਣਾ। ਉਹ ਐਸਸੀ ਦਾ ਜਾਅਲੀ ਸਰਟੀਫਿਕੇਟ ਬਣਾ ਕੇ ਉਹ ਰਿਜ਼ਰਵ ਸੀਟ ਤੋਂ ਸੀਟ ਲੜਦੀ ਪਈ ਆ। ਅਸੀਂ ਤੇ ਮਾਨ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਉਹਦੀ ਸੀਟ ਕੈਂਸਲ ਕੀਤੀ ਜਾਵੇ। ਇਹ ਜਿਹੜੇ ਕਾਂਗਰਸੀਆਂ ਨੇ, ਇਹ ਸੁਨੀਲ ਦੱਤੀ ਔਰ ਉਹ ਜਿਹੜੇ ਜਿਹੜੀ ਉਹਨੂੰ ਸੀਟ ਦਿੱਤੀ ਆ, ਅਸੀਂ ਉਹਨਾਂ ਨੂੰ ਵੀ ਚੈਲੰਜ ਕਰਦੇ ਹਾਂ, ਚੇਤਾਵਨੀ ਦਿੰਦੇ ਹਾਂ ਵੀ ਉਹਦੀ ਜਿਹੜੀ ਸੀਟ ਆ ਉਹ ਕੈਂਸਲ ਹੋਣੀ ਚਾਹੀਦੀ ਆ, ਕਿਉਂਕਿ ਉਹ ਐਸਸੀ ਨਹੀਂ ਹੈਗੀ। ਇੱਕ ਸਾਡਾ ਹੋਰ ਮਸਲਾ ਮੰਦਰ ਦਾ, ਸਾਡੇ ਭਗਵਾਨ ਵਾਲਮੀਕ ਮਹਾਰਾਜ ਦਾ ਮੰਦਰ ਪਿਛਲੇ ਮਹੀਨੇ 16 ਤਰੀਕ ਨੂੰ ਤੋੜਿਆ ਸੀ ਕਾਰਪੋਰੇਸ਼ਨ ਵੱਲੋਂ ਬਿਨਾਂ ਨੋਟਿਸ ਤੋਂ, ਉਹ ਵੀ ਅਜੇ ਤੱਕ ਨਹੀਂ ਬਣਿਆ। ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਸੀ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਮੰਦਰ ਬਣੇਗਾ, ਪਰ ਉਹ ਮੰਦਰ ਨਹੀਂ ਬਣਿਆ। ਤੇ ਨਾ ਕੋਈ ਉੱਥੇ ਕੋਈ ਸਾਡੀ ਮਾਤਾ ਸੀ, ਉਹਨੇ ਨਾ ਕੋਈ ਦਿੱਤਾ ਰਹਿਣ ਵਾਸਤੇ ਕੋਈ ਜਗ੍ਹਾ ਦਿੱਤੀ ਆ। ਤੇ ਅਸੀਂ ਤਾਂ ਕਹਿੰਦੇ ਆ ਵੀ ਜੇ ਜਲਦੀ ਤੋਂ ਜਲਦੀ ਮੰਦਰ ਜਲਦੀ ਤੋਂ ਜਲਦੀ ਨਾ ਬਣਿਆ, ਇਹ ਜਿਹੜੀ ਐਸਸੀ ਸਰਟੀਫਿਕੇਟ ਲਾ ਕੇ ਚੋਣ ਲੜ ਗਈ, ਇਹਦੀ ਚੋਣ ਰੱਦ ਨਾ ਹੋਈ ਤੇ ਇਹ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ। ਜੇ ਕਾਰਵਾਈ ਨਾ ਹੋਈ ਤੇ ਮੈਂ ਕੱਲ੍ਹ ਦਾ ਭੁੱਖ ਹੜਤਾਲ 'ਤੇ ਬੈਠਾ, ਉਹਦੇ ਵਿੱਚ ਜੋ ਵੀ ਨੁਕਸਾਨ ਹੋਏਗਾ ਉਹ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਤੇ ਇਹ ਜਿਹੜੀ ਚੋਣ ਲੜਦੀ ਪਈ ਆ ਕਾਂਗਰਸ ਪਾਰਟੀ ਤੋਂ ਐਸਸੀ ਸੀਟ ਤੋਂ, ਉਹ ਜ਼ਿੰਮੇਵਾਰ ਹੈਗੀ। ਇਹਨਾਂ ਕੁਛ ਕਹਿਣਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਤੁਸੀਂ ਸਮਰਥਨ ਵਿੱਚ ਪਹੁੰਚੇ ਹੋ, ਤੁਹਾਡੀ ਯੂਨੀਅਨ ਪਹੁੰਚੀ, ਕੀ ਕਹਿਣਾ ਚਾਹੁੰਦੇ ਹੋ? ਆਪਣਾ ਨਾਮ ਦੱਸ ਕੇ, ਯੂਨੀਅਨ ਦਾ ਨਾਮ ਦੱਸ।
ਜੈ ਵਾਲਮੀਕ, ਜੈ ਭਾਰਤ, ਜੈ ਭੀਮ, ਜੈ ਭਾਰਤ। ਅਸੀਂ ਜੀ ਅੱਜ ਆਏ ਹਾਂ ਜੀ, ਇਹਨਾਂ ਨੂੰ ਸਮਰਥਨ ਦੇਣ ਆਏ ਹਾਂ ਜੀ।
ਨਾਮ ਦੱਸ ਕੇ, ਯੂਨੀਅਨ ਦਾ ਨਾਮ।
ਸੁਖਜਿੰਦਰ ਸਿੰਘ ਰਾਣਾ ਮੇਰਾ ਨਾਮ ਹੈ। ਇਹ ਭੀਮ ਰਾਓ ਅੰਬੇਦਕਰ ਈ ਰਿਕਸ਼ਾ ਯੂਨੀਅਨ ਦੇ ਪ੍ਰਧਾਨ ਹਾਂ ਮੈਂ ਜੀ। ਅੱਜ ਆਏ ਹਾਂ ਜੀ ਇਹਨਾਂ ਨੂੰ ਸਮਰਥਨ ਦੇਣ।
ਸਰਕਾਰ ਕਿਉਂ ਨਹੀਂ?
ਸਰਕਾਰ ਨੂੰ ਚਾਹੀਦਾ ਜੀ ਕਿ ਮਸਲਾ ਹੱਲ ਕਰਨਾ ਚਾਹੀਦਾ ਜੀ।
ਅਗਰ ਇਹਨਾਂ ਦੀ ਕੋਈ ਮੁਸ਼ਕਲ ਹੈ, ਤੁਹਾਡੇ ਵੱਲੋਂ ਸਾਥ
ਹਾਂਜੀ, ਸਾਡੇ ਵੱਲ ਸਮਰਥਨ ਹੈ ਜੀ। ਜੇ ਹੱਲ ਹੋਏਗੀ ਕਿ ਆਪਾਂ ਸੜਕਾਂ 'ਤੇ ਉਤਰ ਕੇ ਵਿਰੋਧ ਕਰਾਂਗੇ ਇਹਦਾ।
ਤੁਹਾਡੀ ਸਾਰੀ ਯੂਨੀਅਨ ਦੇ ਨਾਲ?
ਸਾਰੀ ਯੂਨੀਅਨ ਸਾਡੇ ਨਾਲ ਹੈ ਜੀ।